ਫ਼ਿਰੋਜ਼ਪੁਰ ਦੀਆਂ ਸੜਕਾਂ, ਕਰੋ ਦਰਸ਼ਨ ਫ਼ਿਰੋਜ਼ਪੁਰ ਦੀਆਂ ਸੜਕਾਂ ਦੇ। ਇਹ ਆ ਊਧਮ ਸਿੰਘ ਚੌਂਕ ਤੋਂ ਬਗਦਾਦੀ ਗੇਟ ਰੋਡ। ਇਹ ਦੇਖੋ ਤੁਸੀਂ, ਸੜਕ 'ਚ ਖੱਡੇ ਨੇ ਕਿ ਖੱਡਿਆਂ 'ਚ ਸੜਕ ਹੈ। ਊਧਮ ਸਿੰਘ ਚੌਂਕ ਤੋਂ ਬਗਦਾਦੀ ਗੇਟ ਜਾਂਦਿਆਂ ਜੇ ਕੋਈ ਬੰਦਾ ਊਧਮ ਸਿੰਘ ਚੌਂਕ 'ਚੋਂ ਸਮੋਸੇ ਖਾ ਕੇ ਜਾਵੇ ਤਾਂ ਬਗਦਾਦੀ ਗੇਟ ਤੱਕ ਉਹਦੇ ਸਮੋਸੇ ਜਿਹੜੇ ਆ ਹਜ਼ਮ ਹੋ ਜਾਂਦੇ ਆ। ਇਹਨਾਂ ਸੜਕਾਂ ਤੇ ਜਾਂਦਿਆਂ ਜਾਂਦਿਆਂ ਜੇ ਕੋਈ ਮੋਟਰਸਾਈਕਲ ਵਾਲਾ, ਜਿਵੇਂ ਆ ਪਿੱਛੇ ਜਾ ਰਿਹਾ ਹੈ, ਕਾਰ ਦੇ ਪਿੱਛੇ ਪਿੱਛੇ ਜਾਂ ਬੱਸ ਦੇ ਪਿੱਛੇ ਪਿੱਛੇ ਜਾਵੇ ਤਾਂ ਅਚਾਨਕ ਮੂਧੇ ਮੂੰਹ ਡਿੱਗਦਾ, ਕਿਉਂਕਿ ਬੱਸ ਤੇ ਕਾਰ ਖੱਡੇ ਦੇ ਉੱਤੋਂ ਲੰਘ ਜਾਂਦੀਆਂ ਤੇ ਮੋਟਰਸਾਈਕਲ ਵਾਲਾ ਵਿਚਾਰਾ ਖੱਡੇ ਦੇ ਵਿੱਚ ਡਿੱਗ ਪੈਂਦਾ। ਹੁਣ ਬਗਦਾਦੀ ਗੇਟ ਦਾ ਆਹ ਵਾਲਾ ਮੋੜ ਮੁੜਨਾ ਹੋਵੇ ਤਾਂ ਵੱਡੀ ਮੁਸੀਬਤ ਹੈ, ਕਿਉਂਕਿ ਸਾਹਮਣੇ ਤੋਂ ਵੀ ਲੋਕ ਆਉਂਦੇ ਨੇ, ਇਧਰੋਂ ਦਿੱਲੀ ਗੇਟ ਵਾਲੇ ਪਾਸਿਓਂ ਆਉਂਦੇ ਨੇ ਤੇ ਵਿਚਕਾਰ ਲੱਗ ਜਾਂਦੀ ਹੈ ਟੱਕਰ। ਤੇ ਇੱਥੇ ਇੱਕ ਵੱਡਾ ਖੱਡਾ ਆ, ਤੁਸੀਂ ਦੇਖਦੇ ਹੀ ਹੋ, ਜਿੱਧਰੋਂ ਕਾਰ ਜਿਹੜੀ ਹੈ ਆ ਰੇਹੜੀ ਵਾਲੇ ਪਾਸਿਓਂ ਜਿਹੜੀ ਕਾਰ ਆ ਰਹੀ ਹੈ, ਇੱਥੇ ਵੱਡਾ ਖੱਡਾ ਹੈ ਤੇ ਰੇਹੜੀਆਂ ਵਾਲਿਆਂ ਤਾਂ ਲੰਘਣਾ ਹੀ ਕੀ ਆ, ਵੱਡੀਆਂ ਵੱਡੀਆਂ ਕਾਰਾਂ ਵੀ ਥੱਲੇ ਲੱਗ ਜਾਂਦੀਆਂ। ਹੁਣ ਇੱਥੋਂ ਮੁੜਦਿਆਂ ਹੀ ਬਗਦਾਦੀ ਗੇਟ ਤੇ ਉਸ ਤੋਂ ਬਾਅਦ ਆ ਜਾਂਦਾ ਸਾਈਆਂ ਵਾਲੇ ਦੀ ਕੋਠੀ ਤੇ ਅਗਲੇ ਬੰਨੇ ਨੂਪ ਸਿੰਘ ਦਾ ਜਿੱਥੇ ਆਰਾ ਹੁੰਦਾ ਸੀ। ਉੱਥੋਂ ਤੱਕ ਇੰਨੇ ਖੱਡੇ ਨੇ, ਸਾਈਡਾਂ ਤੇ ਬੈਂਕ ਨੇ, ਜੇ ਕੋਈ ਬੰਦਾ ਬੈਂਕ ਚੋਂ ਪੈਸੇ ਕਢਾ ਕੇ ਲਿਆਵੇ ਤਾਂ ਚੋਰਾਂ ਨੂੰ ਮੌਜਾਂ ਲੱਗ ਜਾਂਦੀਆਂ, ਕਿਉਂਕਿ ਉਹਨਾਂ ਨੂੰ ਪੈਸੇ ਕੱਢਣ ਦੀ ਲੋੜ ਨਹੀਂ ਪੈਂਦੀ, ਖੱਡਿਆਂ 'ਚ ਵੱਜ ਕੇ ਵੈਸੇ ਹੀ ਬੋਝਾਂ 'ਚੋਂ ਪੈਸੇ ਥੱਲੇ ਡਿੱਗ ਪੈਂਦੇ ਨੇ। ਹੁਣ ਇੱਕ ਤਾਂ ਇਹ ਗੱਲ ਸਮਝ ਨਹੀਂ ਆਉਂਦੀ ਕਿ ਐਡੇ ਵੱਡੇ ਡੂੰਘੇ ਖੱਡੇ ਰਾਤ ਨੂੰ ਕੋਈ ਹਥੌੜੀ ਛੈਣੀ ਲੈ ਕੇ ਕਰਦਾ। ਆਹ ਦੇਖੋ ਤੁਸੀਂ, ਆਹ ਨੂਪ ਸਿੰਘ ਦੇ ਆਰੇ ਤੋਂ ਪਿੱਛੇ ਇੱਕ ਵੱਡਾ ਖੱਡਾ, ਉਸ ਤੋਂ ਬਾਅਦ ਮੋੜ ਮੁੜਦਾ ਤੇ ਗੱਲ ਤੁਰਦੀ ਆ ਜੀਰੇ ਗੇਟ ਨੂੰ। ਹੁਣ ਜੀਰੇ ਗੇਟ ਪਹੁੰਚ ਕੇ ਤੁਹਾਨੂੰ ਦਿਖਾਉਣੇ ਆ ਕਿ ਜੀਰਾ ਗੇਟ ਦੇ ਵਿੱਚ ਜਿਹੜਾ ਚੌਂਕ ਆ ਉਹਦੇ ਕੀ ਹਾਲਾਤ ਨੇ। ਆ ਦੇਖ ਲਓ ਤੁਸੀਂ, ਅੱਜ ਇੱਧਰੋਂ ਸਕੂਲ ਵੈਨ ਆ ਰਹੀ ਆ, ਇੱਧਰ ਬਹੁਤ ਵੱਡਾ ਖੱਡਾ ਤੇ ਛੋਟੀਆਂ ਗੱਡੀਆਂ ਅਕਸਰ ਹੀ ਥੱਲੇ ਵੱਜ ਜਾਂਦੀਆਂ, ਟੁੱਟੀਆਂ ਨੇ, ਕਈ ਵਾਰ ਹਾਦਸੇ ਹੋਏ ਨੇ। ਮੀਂਹ ਵਾਲੇ ਦਿਨਾਂ 'ਚ ਇਸ ਖੱਡੇ ਦਾ ਬਿਲਕੁਲ ਪਤਾ ਨਹੀਂ ਲੱਗਦਾ ਸੀ, ਕਈ ਮੋਟਰਸਾਈਕਲ ਸਕੂਟਰਾਂ ਵਾਲੇ ਸਮੇਤ ਆਪਦੇ ਪਰਿਵਾਰ ਮੂਧੇ ਮੂੰਹ ਇਹਦੇ 'ਚ ਡਿੱਗੇ ਆ। ਪਰ ਸਾਡੇ ਲੀਡਰਾਂ, ਸਾਡੇ ਅਫਸਰਾਂ ਕੋਲੇ ਵੱਡੀਆਂ ਗੱਡੀਆਂ ਹੁੰਦੀਆਂ, ਉਹਨਾਂ ਦੇ ਟਾਇਰ ਵੱਡੇ ਹੁੰਦੇ, ਇਸ ਕਰਕੇ ਉਹ ਸੌਖੀਆਂ ਲੰਘ ਜਾਂਦੀਆਂ। ਤਾਂ ਸਾਡੇ ਲੀਡਰਾਂ ਨਾਲ ਜਾਂ ਅਫਸਰਾਂ ਨੂੰ ਇਹ ਖੱਡੇ ਛੋਟੇ-ਮੋਟੇ ਲੱਗਦੇ ਆ, ਉਹਨਾਂ ਨੂੰ ਦਿਸਦੇ ਨਹੀਂ ਹੈ। ਲਓ ਜੀ, ਆਹ ਜਿਹੜਾ ਖੱਡਾ ਇਹ ਵੱਡੀ ਲਾਹਨਤ ਪਾਉਂਦਾ ਆ ਸਿਸਟਮ ਨੂੰ। ਇਹ ਲਾਹਨਤ ਤਾਂ ਪਾਉਂਦਾ ਕਿ ਇਹ ਸ਼ਮਸ਼ਾਨ ਘਾਟ ਦੇ ਬਿਲਕੁਲ ਪਿਛਲੇ ਪਾਸੇ ਅਕਸਰ ਹੀ, ਬੀਤੇ ਕੱਲ੍ਹ ਹੀ ਮੈਨੂੰ ਵੀ ਜਾਣ ਦਾ ਮੌਕਾ ਮਿਲਿਆ ਤਾਂ ਲਗਭਗ ਚਾਰ ਸੰਸਕਾਰ ਹੋ ਰਹੇ ਸੀ। ਲੋਕ ਇੱਧਰ ਜਾਂਦੇ ਆ, ਮੰਡੀ ਆ ਗਈ ਆ, ਮੰਡੀ ਵਾਲੇ ਪਾਸੇ ਸਵੇਰੇ ਸ਼ਾਮ ਲੋਕ ਖਰੀਦੋ ਫਰੋਖਤ ਕਰਨ ਜਾਂਦੇ, ਸਬਜ਼ੀਆਂ ਫਰੂਟ ਲੈਣ ਜਾਂਦੇ। ਹਾਲ ਦੇਖੋ, ਇੱਥੇ ਕੋਈ ਮੀਂਹ ਨਹੀਂ ਪੈ ਰਿਹਾ, ਅਕਸਰ ਹੀ ਪਾਣੀ ਇੰਨਾ ਖੜਾ ਰਹਿੰਦਾ। ਖੱਡੇ ਦੇਖੋ, ਖੱਡਿਆਂ 'ਚ ਸੜਕ ਆ ਕਿ ਸੜਕ 'ਚ ਖੱਡੇ ਆ। ਹਾਲਾਤ ਇੰਨੇ ਬਦ ਤੋਂ ਬਦਤਰ, ਸਾਈਡਾਂ ਤੇ ਗੰਦਗੀ ਦੇਖੋ ਤੁਸੀਂ ਕਿੰਨੀ ਆ। ਇਹ ਮਾਰਕੀਟ ਕਮੇਟੀ ਨੇ ਸਾਫ਼ ਕਰਨੀ ਆ, ਇਹ ਨਗਰ ਕੌਂਸਲ ਨੇ ਸਾਫ਼ ਕਰਨੀ ਆ, ਜਾਂ ਕਿਹਦੀ ਜ਼ਿੰਮੇਵਾਰੀ ਬਣਦੀ ਆ? ਸਭ ਅੱਖਾਂ ਮੀਟ ਕੇ ਬੈਠੇ ਆ। ਮ- ਤੁਸੀਂ ਮੰਡੀ, ਸਬਜ਼ੀ ਮੰਡੀ ਲੰਘਦੇ ਹੋ ਤਾਂ ਅੱਗੇ ਨੂੰ ਜਾਂਦੇ ਹੋ, ਪੈਟਰੋਲ ਪੰਪ ਆਉਂਦਾ, ਆਹ ਖੱਡੇ ਦੇਖੋ। ਇਹਨਾਂ ਖੱਡਿਆਂ ਦਾ ਤਾਂ ਪਤਾ ਨਹੀਂ ਲੱਗਦਾ ਵੀ ਕਿੰਨੇ ਕੁ ਡੂੰਘੇ ਆ, ਕਿਉਂਕਿ ਉੱਤੇ ਪਾਣੀ ਜਿਹੜਾ ਹਮੇਸ਼ਾ ਹੀ ਖੜਾ ਰਹਿੰਦਾ। ਇਸ ਤੋਂ ਅੱਗੇ ਤੁਰੇ ਜਾਈਏ ਤਾਂ ਦੋ ਪਾਸੇ ਜਿਹੜੀ ਆ ਉਹ ਦਾਣਾ ਮੰਡੀ ਆਉਂਦੀ ਆ, ਤਾਂ ਇਹ ਸੜਕ ਅੱਗੇ ਰੱਖੜੀ ਨੂੰ ਜਾਂਦੀ ਹੈ। ਹੁਣ ਰੱਖੜੀ ਦੇ ਦਿਨ ਵੀ ਆਉਣ ਵਾਲੇ ਆ ਤੇ ਰੱਖੜੀ ਪਿੰਡ ਵੀ ਅੱਗੇ ਆਉਣ ਵਾਲਾ ਤੇ ਭੈਣਾਂ ਨੇ ਭਰਾਵਾਂ ਨੂੰ ਬੰਨ੍ਹਣੀ ਹੈ ਰੱਖੜੀ।
ਤੇ ਭੈਣ ਨੇ ਰੱਖੜੀ ਬੰਨ੍ਹਣੀ ਹੈ ਤੇ ਭਰਾ ਨੇ ਸ਼ਹਿਰੋਂ ਲੈਣ ਆਉਣਾ ਮਠਿਆਈ ਦਾ ਡੱਬਾ, ਤਾਂ ਆਉਂਦਿਆਂ ਆਉਂਦਿਆਂ ਖੱਡਿਆਂ ਦੇ ਵਿੱਚ ਵੱਜ ਕੇ ਰੱਖੜੀ ਉਹਦੀ ਖੱਡਿਆਂ 'ਚ ਡਿੱਗ ਪੈਣੀ ਹੈ ਤੇ ਲੱਡੂਆਂ ਦਾ ਡੱਬਾ ਉਹਦਾ ਇਹਨਾਂ ਖੱਡਿਆਂ ਦੇ ਵਿੱਚ ਰੁੜਦਾ ਫਿਰਨਾ, ਗਵਾਚ ਜਾਣਾ, ਲੱਡੂ ਉਹਨੇ ਚੁਗਦੇ ਫਿਰਨਾ। ਹੁਣ ਇੱਕ ਗੱਲ ਸਮਝ ਨਹੀਂ ਆਉਂਦੀ, ਸਾਡੇ ਅਫਸਰ, ਸਾਡੇ ਨੇਤਾ ਜੀ, ਸਾਡੇ ਵਿਧਾਇਕ ਜੀ, ਸਾਡੇ ਐਮਪੀ ਜੀ, ਇਹ ਸਾਰੇ ਜੀ ਨੇ ਜਿਹੜੇ, ਇਹ ਸਾਡੇ ਜੀ ਜੀ ਜਿਹੜੇ ਲੱਗੇ ਨੇ, ਜਿਨ੍ਹਾਂ ਨੂੰ ਅਸੀਂ ਜੀ ਬਣਾਇਆ ਆ, ਇਹ ਸਾਰੇ ਉੱਡ ਕੇ ਲੰਘਦੇ ਇਹਨਾਂ ਸੜਕਾਂ ਤੋਂ। ਆਹ ਦੇਖੋ ਤੁਸੀਂ, ਇਹ ਉੱਡ ਕੇ ਲੰਘਦੇ ਨੇ ਜਾਂ ਗੱਡੀਆਂ 'ਚ ਸੌਂ ਕੇ ਲੰਘਦੇ ਨੇ? ਜਿਵੇਂ ਮੈਂ ਪਹਿਲਾਂ ਕਿਹਾ ਸੀ ਕਿ ਗੱਡੀਆਂ ਦੇ ਟਾਇਰ ਬੜੇ ਵੱਡੇ ਹੁੰਦੇ ਨੇ, ਇਹਨਾਂ ਨੂੰ ਨੀਂਦ ਆ ਜਾਂਦੀ ਹੋਣੀ ਜਾਂ ਖੱਡੇ ਦਿਸਦੇ ਨਹੀਂ ਹੋਣੇ, ਗੱਡੀਆਂ ਦੇ ਸ਼ੀਸ਼ੇ ਕਾਲੇ ਹੁੰਦੇ ਆ। ਸੋ ਇਹਨਾਂ ਦਾ ਵੀ ਦੋਸ਼ ਨਹੀਂ ਹੈ, ਸ਼ੀਸ਼ੇ ਕਾਲੇ ਸਰਕਾਰ ਨੇ ਲਾਏ ਆ, ਸਾਈਡ ਤੇ ਵੇਖਦੇ ਹੀ ਨਹੀਂ ਹੈ ਸਾਡੇ ਸਿਸਟਮ ਦਾ ਹੋ ਕੀ ਰਿਹਾ, ਲੋਕ ਔਖੇ ਕਿੰਨੇ ਨੇ। ਐਸ ਖੱਡੇ 'ਚ ਤਾਂ ਜ਼ਰੂਰ ਵੱਜਦੇ ਹੋਣਗੇ, ਸਾਡੇ ਐਮਐਲਏ ਲੰਘਦੇ ਹੋਣਗੇ, ਐਮਪੀ ਉਂਪੀ ਲੰਘਦੇ ਹੋਣਗੇ, ਸਾਬਕਾ ਐਮਐਲਏ ਵੀ ਲੰਘਦੇ ਹੋਣਗੇ। ਆ ਜਿਹੜੇ ਖੱਡੇ ਉਹਨਾਂ ਨੂੰ ਵੀ ਨਹੀਂ ਦਿਸਦੇ। ਆ ਦੇਖੋ ਤੁਸੀਂ, ਠਾਹ ਕਰਕੇ ਗੱਡੀ ਜਿਹੜੀ ਹੈ ਉਹ ਵਿੱਚ ਵੱਜੀ ਹੈ। ਸੋ ਇਹਨਾਂ ਲੀਡਰਾਂ ਨੂੰ ਸੋਚਣਾ ਚਾਹੀਦਾ।